ਰਹੇ ਨੇ ਕਰਪਸ਼ਨ ਨੇ ਕੋਈ ਨੀਂਹ ਪੱਥਰ ਤੋੜ ਰਿਹਾ ਹੈ, ਕੋਈ ਕਹਿ ਰਿਹਾ ਕਿ ਅ,
ਤੇ ਅੱਜ ਜ਼ਿੰਮੇਵਾਰੀ ਬੀਜੇਪੀ ਦੇ ਮੋਢਿਆਂ ਤੇ ਹੈ ਤੇ ਲੋਕ ਜਿਹੜੇ ਦੇਸ਼ ਦੇ ਪ੍ਰਤੀ ਸਮਰਪਿਤ ਹੈ, ਜਿਹੜੇ ਪੰਜਾਬ ਦੇ ਪ੍ਰਤੀ ਸੁਹਿਰਦ ਹੈ, ਉਹ ਸਾਰੇ ਅੱਜ ਬੀਜੇਪੀ ਕੰਨੀ ਬੜੀ ਆਸ ਨਾਲ ਦੇਖ ਰਹੇ ਤੇ ਮੈਨੂੰ ਉਮੀਦ ਹੈ ਵੀ ਅਸੀਂ ਇਹ ਜਿਹੜਾ ਨਿਸ਼ਾਨਾ ਹੈ ਉਸ ਤੋਂ ਵੀ ਅੱਗੇ ਮੈਂਬਰਸ਼ਿਪ ਦੇਵਾਂਗੇ।
ਜਾਖੜ ਸਾਹਿਬ, ਜਾਖੜ, ਤੁਸੀਂ ਇੱਕ ਸਵਾਲ ਚੱਕਿਆ ਸੀਗਾ ਕਿ ਆਪ ਦੇ ਵਿਧਾਇਕ ਆਪਣੇ ਵਿਧਾਨ ਸਭਾ 'ਚ ਬਹੁਤ ਸਾਰੇ ਸਵਾਲ ਚੁੱਕ ਰਹੇ ਨੇ ਆਪਣੀ ਪਾਰਟੀ ਦੇ ਖਿਲਾਫ।
राहुल गांधी ने कांग्रेस के नेताओं राहुल गांधी ने हरियाणा विधानसभा चुनाव को लेकर कांग्रेस के नेताओं को कहा है वो विचार करें आम आदमी पार्टी के साथ गठबंधन को लेकर।
सॉरी सॉरी, मैं एक एक
हरियाणा विधानसभा चुनाव को लेकर आम आदमी पार्टी और कांग्रेस गठबंधन में चुनाव लड़ सकती है, राहुल गांधी इस पर विचार विमर्श कर रहे हैं सर।
इसमें विचार विमर्श कौन सा है जी? विचार विमर्श तो सामने है, खड़ा है ਤੁਹਾਨੂੰ ਹੈ ਤੁਹਾਡੇ ਸਾਹਮਣੇ ਇੱਥੇ ਖੁੱਲ ਕੇ चंडीगढ़ में खड़े हैं आज अपने, तो यहाँ पे कौन है जी? दोनों इकट्ठे ही हैं जी, देश भर में इकट्ठे हैं। तो हरियाणा और पंजाब एक पार्टी है पंजाब के। ये लोगों को गुमराह करने के लिए, लोगों को बेवकूफ़ करने का एक प्रयास है अलग अलग।
ਜਾਖੜ ਸਾਹਿਬ, ਅੱਜ ਡੀਜੀਪੀ ਸਾਹਿਬ ਨੂੰ ਬੁਲਾਇਆ ਹੈ ਲਾਅ ਐਂਡ ਆਰਡਰ the situation ਨੂੰ ਲੈ ਕੇ। ਵਿਧਾਨ ਸਭਾ ਚ ਅੱਜ ਸ਼ਾਇਦ ਡੀਜੀਪੀ ਸਾਹਿਬ ਆਣਗੇ, ਉਹਨਾਂ ਨੂੰ ਲਾਅ ਐਂਡ ਆਰਡਰ the situation ਨੂੰ ਲੈ ਕੇ, ਕਿਉਂਕਿ ਤੁਸੀਂ ਵੀ ਇਹ ਗੱਲ ਬਾਰ-ਬਾਰ ਕਹੀ ਕਿ ਲਾਅ ਐਂਡ ਆਰਡਰ ਦੀ ਅਸੀਂ ਗੱਲ ਕਰ ਲਈਏ, ਡਰੱਗਸ ਨੂੰ ਲੈ ਕੇ ਜਾਂ ਕਰਪਸ਼ਨ ਨੂੰ ਲੈ ਕੇ, ਕਿਤੇ ਨਾ ਕਿਤੇ ਪੰਜਾਬ 'ਚ ਜਿਹੜੀ ਹਾਲਾਤ ਮਾੜੇ ਨੇ।
ਮਾੜੇ ਛੱਡ, ਮਾੜੇ ਕਿਹਾ ਤਾਂ ਕੀ ਕਿਹਾ ਸਾਹਿਬ? ਅੱਜ ਮਜਬੂਰੀ ਦੇ ਅੰਦਰ ਸਪੀਕਰ ਸਾਹਿਬ ਨੂੰ ਆਹ ਸਵਾਲ ਉੱਥੇ ਚੱਕਣਾ ਪਿਆ। ਬੀਜੇਪੀ ਦੀ ਜ਼ਰੂਰਤ ਅੱਜ ਪੰਜਾਬ ਦੇ ਅੰਦਰ ਹੋਰ ਵੀ ਜ਼ਿਆਦਾ ਹੈ, ਸਾਨੂੰ ਮਜ਼ਬੂਤ ਹੋ ਕੇ ਕੰਮ ਕਰਨਾ ਪਊਗਾ ਸਰ।
ਜਾਖੜ ਜੀ, ਸਭ ਤੋਂ ਵੱਡੀ ਗੱਲ ਹੈ,
हिमाचल
Thank
Jakhar
के भी
you.
ਜੀ, ਜਾਖੜ ਜੀ, ਜਾਖੜ ਜੀ,
सर, हिमाचल के
ਜਾਖੜ ਸਾਹਿਬ, ਇੱਕ ਸਵਾਲ ਹੋ ਰਿਹਾ ਇਸ ਤੋਂ
ਜਾਖੜ ਜੀ,
ਹਾਂਜੀ,
ਹਟ ਕੇ।
ਜਾਖੜ ਜੀ,
ਲਾਰੈਂਸ ਬਿਸ਼ਨੋਈ ਦੀ ਜਿਹੜੀ ਇੰਟਰਵਿਊ ਹੋਈ ਆ, ਉਹਨੂੰ ਲੈ ਕੇ।
ਪੰਜਾਬ ਦੇ, ਦੇਸ਼ ਦੇ ਅੰਦਰ ਹੈ ਸਭ ਤੁਸੀਂ ਉਹ ਮੈਂ ਕਹਿ ਰਿਹਾ ਵੀ ਤਾਂ ਬੇਵਕੂਫ ਬਣਾ ਰਹੇ, ਚਾਹੇ ਪੰਜਾਬ ਹੈ ਚਾਹੇ ਚੰਡੀਗੜ੍ਹ ਕਰੇ, ਇੱਥੇ ਇਕੱਠੇ ਇਕੱਠੇ ਨਹੀਂ, ਸਭ ਇਹ ਰਲੇ ਲੋਕਾਂ ਨੂੰ ਗੁਮਰਾਹ ਕਰ ਰਹੇ
ਜਾਖੜ ਸਾਹਿਬ, ਇਸ ਤੋਂ ਹਟ ਕੇ ਇੱਕ ਸਵਾਲ ਹੈ,
ਜਾਖੜ ਸਾਹਿਬ, ਬੜੇ ਸਾਰੇ ਵਿਧਾਇਕ ਨੇ ਜਿਹੜੇ ਆਪ ਦੇ ਆਪਣੀ ਸਰਕਾਰ ਤੇ ਸਵਾਲ ਚੁੱਕ ਰਹੇ ਨੇ, ਕਰਪਸ਼ਨ ਨੇ ਕੋਈ ਨੀਂਹ ਪੱਥਰ ਤੋੜ ਰਿਹਾ ਹੈ, ਕੋਈ ਕਹਿ ਰਿਹਾ ਕਿ ਕਰਪਸ਼ਨ ਹੋ ਰਹੀ ਹੈ, ਮੈਂਬਰਸ਼ਿਪ ਵੀ ਚੱਲ ਰਹੀ ਹੈ। ਇਹ ਨਹੀਂ ਹੋ ਸਕਦਾ ਅੱਗੇ ਫਿਊਚਰ 'ਚ ਕੋਈ ਉਹਨਾਂ ਦੇ ਮੈਂਬਰ ਜਿਹੜੇ ਨੇ ਉਹ ਇਸ ਪਾਰਟੀ 'ਚ ਆ ਕੇ ਸ਼ਾਮਿਲ ਹੋ ਜਾਣ, ਇਹ ਸਾਰੇ ਸਾਰਾ ਕੁਝ ਦੇਖ ਕੇ?
ਲੋਕ। ਉਹ ਫਿਊਚਰ 'ਚ ਕੀ ਹੁੰਦਾ ਕਿ ਨਹੀਂ ਦੇਖਦਾ, ਮੈਨੂੰ ਪੰਜਾਬ ਦਾ ਫਿਊਚਰ ਜਿਹੜਾ ਨਾ ਇਸ ਸਰਕਾਰ ਦੇ ਗਵਰਨੈਂਸ ਜਾਂ ਲੈਕ ਆਫ ਗਵਰਨੈਂਸ ਦੇ ਅੰਦਰ ਬਹੁਤ ਹੀ ਅੰਧਕਾਰਮय ਨਜ਼ਰ ਆ ਰਿਹਾ।
कंधार हाईजैक को लेकर एक ओटीटी सीरीज आई है, उसको लेकर बड़ी कंट्रोवर्सी हो रही है सर।
ਇੱਕ ਨਇਆ ਵਿਵਾਦ ਛੜਿਆ ਹੋਇਆ ਹੈ।
कांग्रेस कह रही है कि हमारे टाइम में पकड़े थे आतंकवादी और बीजेपी के टाइम पे छोड़ दिए गए, इसलिए ये कंट्रोवर्सी हो रही है।
ਪਤਾ ਨਹੀਂ ਹੁਣ ਉਹ ਐਮਰਜੈਂਸੀ ਦਾ ਤੇ ਕ੍ਰੈਡਿਟ ਲੈ ਨਹੀਂ ਰਹੇ ਵੀ ਉਹ ਵੀ ਅਸੀਂ ਕੀਤੀ ਸੀ। ਇਹਨਾਂ ਗੱਲਾਂ ਦਾ ਹੁਣ ਕੀ ਹੈ ਸਭ। ਦੇਖੋ, ਨਾ ਤਾਂ ਮੈਂ ਕੰਧਾਰ ਹਾਈਜੈਕ ਦੇਖਿਆ, ਇੱਕ ਬਹੁਤ ਹੀ ਬਹੁਤ ਹੀ ਮੰਦਭਾਗੀ ਘਟਨਾ ਸਾਡੇ ਘਟੀ ਸੀ, ਕਿਹਦੇ ਰਾਜ 'ਚ ਘਟੀ ਨਹੀਂ ਘਟੀ। ਉਸੇ ਤਰ੍ਹਾਂ ਹੀ ਐਮਰਜੈਂਸੀ ਉਹ ਫਿਲਮ ਨੂੰ ਲੈ ਕੇ ਰੌਲਾ ਪਿਆ ਖੜਾ ਗਿਆ, ਜਿਹੜਾ ਫਿਲਮਾਂ ਦਾ ਜੜ ਆ ਜਿਹੜੀ ਹੈ ਉਹਦਾ ਸਾਰਾ ਹੋਇਆ ਖੜਾ ਸਭ ਕਿੱਸਾ। ਤੇ ਅੱਜ ਜ਼ਿੰਮੇਵਾਰੀ ਬੀਜੇਪੀ ਦੇ ਮੋਢਿਆਂ ਤੇ ਹੈ ਤੇ ਲੋਕ ਜਿਹੜੇ ਦੇਸ਼ ਦੇ ਪ੍ਰਤੀ ਸਮਰਪਿਤ ਹੈ, ਜਿਹੜੇ ਪੰਜਾਬ ਦੇ ਪ੍ਰਤੀ ਸੁਹਿਰਦ ਹੈ, ਉਹ ਸਾਰੇ ਅੱਜ ਬੀਜੇਪੀ ਕੰਨੀ ਬੜੀ ਆਸ ਨਾਲ ਦੇਖ ਰਹੇ ਤੇ ਮੈਨੂੰ ਉਮੀਦ ਹੈ ਵੀ ਅਸੀਂ ਇਹ ਜਿਹੜਾ ਨਿਸ਼ਾਨਾ ਹੈ ਉਸ ਤੋਂ ਵੀ ਅੱਗੇ ਮੈਂਬਰਸ਼ਿਪ ਦੇਵਾਂਗੇ।
ਜਾਖੜ ਸਾਹਿਬ, ਜਾਖੜ, ਤੁਸੀਂ ਇੱਕ ਸਵਾਲ ਚੱਕਿਆ ਸੀਗਾ ਕਿ ਆਪ ਦੇ ਵਿਧਾਇਕ ਆਪਣੇ ਵਿਧਾਨ ਸਭਾ 'ਚ ਬਹੁਤ ਸਾਰੇ ਸਵਾਲ ਚੁੱਕ ਰਹੇ ਨੇ ਆਪਣੀ ਪਾਰਟੀ ਦੇ ਖਿਲਾਫ।
राहुल गांधी ने कांग्रेस के नेताओं राहुल गांधी ने हरियाणा विधानसभा चुनाव को लेकर कांग्रेस के नेताओं को कहा है वो विचार करें आम आदमी पार्टी के साथ गठबंधन को लेकर।
सॉरी सॉरी, मैं एक एक
हरियाणा विधानसभा चुनाव को लेकर आम आदमी पार्टी और कांग्रेस गठबंधन में चुनाव लड़ सकती है, राहुल गांधी इस पर विचार विमर्श कर रहे हैं सर।
इसमें विचार विमर्श कौन सा है जी? विचार विमर्श तो सामने है, खड़ा है ਤੁਹਾਨੂੰ ਹੈ ਤੁਹਾਡੇ ਸਾਹਮਣੇ ਇੱਥੇ ਖੁੱਲ ਕੇ चंडीगढ़ में खड़े हैं आज अपने, तो यहाँ पे कौन है जी? दोनों इकट्ठे ही हैं जी, देश भर में इकट्ठे हैं, तो हरियाणा और पंजाब एक पार्टी है पंजाब के। ये लोगों को गुमराह करने के लिए, लोगों को बेवकूफ़ करने का एक प्रयास है अलग अलग।
ਜਾਖੜ ਸਾਹਿਬ, ਅੱਜ ਡੀਜੀਪੀ ਸਾਹਿਬ ਨੂੰ ਬੁਲਾਇਆ ਹੈ ਲਾਅ ਐਂਡ ਆਰਡਰ ਦੀ ਸਿਚੁਏਸ਼ਨ ਨੂੰ ਲੈ ਕੇ। ਵਿਧਾਨ ਸਭਾ ਚ ਅੱਜ ਸ਼ਾਇਦ ਡੀਜੀਪੀ ਸਾਹਿਬ ਆਣਗੇ, ਉਹਨਾਂ ਨੂੰ ਲਾਅ ਐਂਡ ਆਰਡਰ the situation ਨੂੰ ਲੈ ਕੇ, ਕਿਉਂਕਿ ਤੁਸੀਂ ਵੀ ਇਹ ਗੱਲ ਬਾਰ-ਬਾਰ ਕਹੀ ਕਿ ਲਾਅ ਐਂਡ ਆਰਡਰ ਦੀ ਅਸੀਂ ਗੱਲ ਕਰ ਲਈਏ, ਡਰੱਗਸ ਨੂੰ ਲੈ ਕੇ ਜਾਂ ਕਰਪਸ਼ਨ ਨੂੰ ਲੈ ਕੇ, ਕਿਤੇ ਨਾ ਕਿਤੇ ਪੰਜਾਬ 'ਚ ਜਿਹੜੀ ਹਾਲਾਤ ਮਾੜੇ ਨੇ।
ਮਾੜੇ ਛੱਡ, ਮਾੜੇ ਕਿਹਾ ਤਾਂ ਕੀ ਕਿਹਾ ਸਾਹਿਬ? ਅੱਜ ਮਜਬੂਰੀ ਦੇ ਅੰਦਰ ਸਪੀਕਰ ਸਾਹਿਬ ਨੂੰ ਆਹ ਸਵਾਲ ਉੱਥੇ ਚੱਕਣਾ ਪਿਆ। ਬੀਜੇਪੀ ਦੀ ਜ਼ਰੂਰਤ ਅੱਜ ਪੰਜਾਬ ਦੇ ਅੰਦਰ ਹੋਰ ਵੀ ਜ਼ਿਆਦਾ ਹੈ, ਸਾਨੂੰ ਮਜ਼ਬੂਤ ਹੋ ਕੇ ਕੰਮ ਕਰਨਾ ਪਊਗਾ Thank you.
ਜਾਖੜ ਜੀ, ਸਭ ਤੋਂ ਵੱਡੀ ਗੱਲ ਹੈ, ਜਾਖੜ ਜੀ, Jakhar ਜੀ, ਇੱਕ ਮਿੰਟ, Jakhar ਜੀ,
Sir, sir Kandahar hijack
ਜਾਖੜ ਸਾਹਿਬ, ਇੱਕ ਸਵਾਲ ਹੋਰ ਹੈ ਇਸ ਤੋਂ ਹਟ ਕੇ।
ਜਾਖੜ ਜੀ, ਜਾਖੜ ਜੀ,
Lawrence Bishnoi ਦੀ ਜਿਹੜੀ ਇੰਟਰਵਿਊ ਹੋਈ ਆ, ਉਹਨੂੰ ਲੈ ਕੇ।
ਪੰਜਾਬ ਦੇ- ਦੇਸ਼ ਦੇ ਅੰਦਰ ਹੈ ਸਭ ਤੁਸੀਂ ਉਹ ਮੈਂ ਕਹਿ ਰਿਹਾ ਵੀ ਤਾਂ ਬੇਵਕੂਫ ਬਣਾ ਰਹੇ, ਚਾਹੇ ਪੰਜਾਬ ਹੈ, ਚਾਹੇ ਅ, ਚੰਡੀਗੜ੍ਹ ਕਰੇ, ਇੱਥੇ ਕਿਤੇ ਇਕੱਠੇ ਨਹੀਂ, ਸਭ ਇਹ ਰਲੇ ਲੋਕਾਂ ਨੂੰ ਗੁਮਰਾਹ ਕਰ ਰਹੇ।
ਜਾਖੜ ਸਾਹਿਬ, ਇਸ ਤੋਂ ਹਟ ਕੇ ਇੱਕ ਸਵਾਲ ਹੈ।
ਜਾਖੜ ਸਾਹਿਬ, ਬੜੇ ਸਾਰੇ ਵਿਧਾਇਕ ਨੇ ਜਿਹੜੇ ਆਪ ਦੇ ਆਪਣੀ ਸਰਕਾਰ ਤੇ ਸਵਾਲ ਚੁੱਕ ਰਹੇ ਨੇ, ਕਰਪਸ਼ਨ ਨੇ ਕੋਈ ਨੀਂਹ ਪੱਥਰ ਤੋੜ ਰਿਹਾ ਹੈ, ਕੋਈ ਕਹਿ ਰਿਹਾ ਕਿ ਕਰਪਸ਼ਨ ਹੋ ਰਹੀ ਹੈ, ਮੈਂਬਰਸ਼ਿਪ ਵੀ ਚੱਲ ਰਹੀ ਹੈ। ਇਹ ਨਹੀਂ ਹੋ ਸਕਦਾ ਅੱਗੇ ਫਿਊਚਰ 'ਚ ਕੋਈ ਉਹਨਾਂ ਦੇ ਮੈਂਬਰ ਜਿਹੜੇ ਨੇ ਉਹ ਇਸ ਪਾਰਟੀ 'ਚ ਆ ਕੇ ਸ਼ਾਮਿਲ ਹੋ ਜਾਣ, ਇਹ ਸਾਰੇ ਸਾਰਾ ਕੁਝ ਦੇਖ ਕੇ?
ਲੋਕ ਕੋ ਫਿਊਚਰ 'ਚ ਕੀ ਹੁੰਦਾ ਹੈ ਕਿ ਨਹੀਂ ਦੇਖਦਾ। ਮੈਨੂੰ ਪੰਜਾਬ ਦਾ ਫਿਊਚਰ ਜਿਹੜਾ ਨਾ, ਇਸ ਸਰਕਾਰ ਦੇ ਗਵਰਨੈਂਸ ਜਾਂ ਲੈਕ ਆਫ ਗਵਰਨੈਂਸ ਦੇ ਅੰਦਰ ਬਹੁਤ ਹੀ ਅੰਧਕਾਰਮय ਨਜ਼ਰ ਆ ਰਿਹਾ।
कंधार हाईजैक को लेकर एक ओटीटी सीरीज आई है, उसको लेकर बड़ी कंट्रोवर्सी हो रही है सर।
ਇੱਕ ਨਇਆ ਵਿਵਾਦ ਛੜਿਆ ਹੋਇਆ ਹੈ।
कांग्रेस कह रही है कि हमारे टाइम में पकड़े थे आतंकवादी और बीजेपी के टाइम पे छोड़ दिए गए, इसलिए ये कंट्रोवर्सी हो रही है।
ਪਤਾ ਨਹੀਂ ਹੁਣ ਉਹ ਐਮਰਜੈਂਸੀ ਦਾ ਤੇ ਕ੍ਰੈਡਿਟ ਲੈ ਨਹੀਂ ਰਹੇ ਵੀ ਉਹ ਵੀ ਅਸੀਂ ਕੀਤੀ ਸੀ। ਇਹਨਾਂ ਗੱਲਾਂ ਦਾ ਹੁਣ ਕੀ ਹੈ ਸਭ? ਦੇਖੋ, ਨਾ ਤਾਂ ਮੈਂ ਕੰਧਾਰ ਹਾਈਜੈਕ ਦੇਖਿਆ, ਇੱਕ ਬਹੁਤ ਹੀ ਬਹੁਤ ਹੀ ਮੰਦਭਾਗੀ ਘਟਨਾ ਸਾਡੇ ਘਟੀ ਸੀ, ਕਿਹਦੇ ਰਾਜ 'ਚ ਘਟੀ, ਨਹੀਂ ਘਟੀ। ਉਸੇ ਤਰ੍ਹਾਂ ਹੀ ਐਮਰਜੈਂਸੀ ਉਹ ਫਿਲਮ ਨੂੰ ਲੈ ਕੇ ਰੌਲਾ ਪਿਆ ਖੜਾ ਕਿ ਫਿਲਮਾਂ ਦਾ ਜੜ ਆ ਜਿਹੜੀ ਹੈ ਉਹ ਉਹਦਾ ਸਾਰਾ ਹੋਇਆ ਖੜਾ ਸਭ ਕੁਛ। ਤੇ ਅੱਜ ਜ਼ਿੰਮੇਵਾਰੀ ਬੀਜੇਪੀ ਦੇ ਮੋਢਿਆਂ ਤੇ ਹੈ ਤੇ ਲੋਕ ਜਿਹੜੇ ਦੇਸ਼ ਦੇ ਪ੍ਰਤੀ ਸਮਰਪਿਤ ਹੈ, ਜਿਹੜੇ ਪੰਜਾਬ ਦੇ ਪ੍ਰਤੀ ਸੁਹਿਰਦ ਹੈ, ਉਹ ਸਾਰੇ ਅੱਜ ਬੀਜੇਪੀ ਕਨੀ ਬੜੇ ਆਸ ਨਾਲ ਦੇਖ ਰਹੇ ਤੇ ਮੈਨੂੰ ਉਮੀਦ ਹੈ ਵੀ ਅਸੀਂ ਇਹ ਜਿਹੜਾ ਨਿਸ਼ਾਨਾ ਹੈ ਉਸ ਤੋਂ ਵੀ ਅੱਗੇ ਮੈਂਬਰਸ਼ਿਪ ਦੇਵਾਂਗੇ।
ਜਾਖੜ ਸਾਹਿਬ, ਜਾਖੜ ਸਾਹਿਬ, ਤੁਸੀਂ ਇੱਕ ਸਵਾਲ ਚੱਕਿਆ ਸੀਗਾ ਕਿ ਆਪ ਦੇ ਵਿਧਾਇਕ ਆਪਣੇ ਵਿਧਾਨ ਸਭਾ 'ਚ ਬਹੁਤ ਸਾਰੇ ਸਵਾਲ ਚੁੱਕ ਰਹੇ ਨੇ ਆਪਣੀ ਪਾਰਟੀ ਦੇ ਖਿਲਾਫ।
राहुल गांधी ने कांग्रेस के नेताओं राहुल गांधी ने हरियाणा विधानसभा चुनाव को लेकर कांग्रेस के नेताओं को कहा है वो विचार करें आम आदमी पार्टी के साथ गठबंधन को लेकर।
सॉरी सॉरी, मैं एक एक
हरियाणा विधानसभा चुनाव को लेकर आम आदमी पार्टी और कांग्रेस गठबंधन में चुनाव लड़ सकती है, राहुल गांधी इस पर विचार विमर्श कर रहे हैं सर।
इसमें विचार विमर्श कौन सा है जी? विचार विमर्श तो सामने है खड़ा है, ਤੁਹਾਨੂੰ ਹੈ ਤੁਹਾਡੇ ਸਾਹਮਣੇ ਇੱਥੇ ਖੁੱਲ ਕੇ चंडीगढ़ में खड़े हैं आज अपने, तो यहाँ पे कौन है जी? दोनों इकट्ठे ही हैं जी, देश भर में इकट्ठे हैं। तो हरियाणा और पंजाब एक पार्टी है पंजाब के। ये लोगों को गुमराह करने के लिए, लोगों को बेवकूफ़ करने का एक प्रयास है अलग अलग।
ਜਾਖੜ ਸਾਹਿਬ, ਅੱਜ ਡੀਜੀਪੀ ਸਾਹਿਬ ਨੂੰ ਬੁਲਾਇਆ ਹੈ ਲਾਅ ਐਂਡ ਆਰਡਰ the situation ਨੂੰ ਲੈ ਕੇ। ਵਿਧਾਨ ਸਭਾ ਚ ਅੱਜ ਸ਼ਾਇਦ ਡੀਜੀਪੀ ਸਾਹਿਬ ਆਣਗੇ, ਉਹਨਾਂ ਨੂੰ ਲਾਅ ਐਂਡ ਆਰਡਰ the situation ਨੂੰ ਲੈ ਕੇ, ਕਿਉਂਕਿ ਤੁਸੀਂ ਵੀ ਇਹ ਗੱਲ ਬਾਰ-ਬਾਰ ਕਹੀ ਕਿ ਲਾਅ ਐਂਡ ਆਰਡਰ ਦੀ ਅਸੀਂ ਗੱਲ ਕਰ ਲਈਏ, ਡਰੱਗਸ ਨੂੰ ਲੈ ਕੇ ਜਾਂ ਕਰਪਸ਼ਨ ਨੂੰ ਲੈ ਕੇ, ਕਿਤੇ ਨਾ ਕਿਤੇ ਪੰਜਾਬ 'ਚ ਜਿਹੜੀ ਹਾਲਾਤ ਮਾੜੇ ਨੇ।
ਮਾੜੇ ਛੱਡ, ਮਾੜੇ ਕਿਹਾ ਤਾਂ ਕੀ ਕਿਹਾ ਸਾਹਿਬ? ਅੱਜ ਮਜਬੂਰੀ ਦੇ ਅੰਦਰ ਸਪੀਕਰ ਸਾਹਿਬ ਨੂੰ ਆਹ ਸਵਾਲ ਉੱਥੇ ਚੱਕਣਾ ਪਿਆ। ਬੀਜੇਪੀ ਦੀ ਜ਼ਰੂਰਤ ਅੱਜ ਪੰਜਾਬ ਦੇ ਅੰਦਰ ਹੋਰ ਵੀ ਜ਼ਿਆਦਾ ਹੈ, ਸਾਨੂੰ ਮਜ਼ਬੂਤ ਹੋ ਕੇ ਕੰਮ ਕਰਨਾ ਪਊਗਾ ਸਰ।
ਜਾਖੜ ਜੀ, ਸਭ ਤੋਂ ਵੱਡੀ ਗੱਲ ਹੈ, ਜਾਖੜ ਜੀ, ਜਾਖੜ ਜੀ, ਇੱਕ ਮਿੰਟ,
Thank you.
Sir, Himachal
Jakhar ਇੱਕ ਸਵਾਲ ਹੋ ਰਿਹਾ ਇਸ ਤੋਂ ਹਟ ਕੇ।
ਹਾਂਜੀ,
ਹਰਿਆਣੇ ਦੇ ਅੰਦਰ ਵੀ
ਪੰਜਾਬ ਦੇ- ਦੇਸ਼ ਦੇ ਅੰਦਰ ਹੈ ਸਭ ਤੁਸੀਂ, ਉਹ ਮੈਂ ਕਹਿ ਰਿਹਾ ਵੀ ਤਾਂ ਬੇਵਕੂਫ ਬਣਾ ਰਹੇ, ਚਾਹੇ ਪੰਜਾਬ ਹੈ, ਚਾਹੇ ਅ, ਚੰਡੀਗੜ੍ਹ ਕਰੇ, ਇੱਥੇ ਇਕੱਠੇ ਇਕੱਠੇ ਨਹੀਂ, ਸਭ ਇਹ ਰਲੇ ਲੋਕਾਂ ਨੂੰ ਗੁਮਰਾਹ ਕਰ ਰਹੇ।
ਜਾਖੜ ਸਾਹਿਬ, ਇਸ ਤੋਂ ਹਟ ਕੇ ਇੱਕ ਸਵਾਲ ਹੈ।
ਜਾਖੜ ਸਾਹਿਬ, ਬੜੇ ਸਾਰੇ ਵਿਧਾਇਕ ਨੇ ਜਿਹੜੇ ਆਪ ਦੇ ਆਪਣੀ ਸਰਕਾਰ ਤੇ ਸਵਾਲ ਚੁੱਕ ਰਹੇ ਨੇ, ਕਰਪਸ਼ਨ ਨੇ ਕੋਈ ਨੀਂਹ ਪੱਥਰ ਤੋੜ ਰਿਹਾ ਹੈ, ਕੋਈ ਕਹਿ ਰਿਹਾ ਕਿ ਕਰਪਸ਼ਨ ਹੋ ਰਹੀ ਹੈ, ਮੈਂਬਰਸ਼ਿਪ ਵੀ ਚੱਲ ਰਹੀ ਹੈ। ਇਹ ਨਹੀਂ ਹੋ ਸਕਦਾ ਅੱਗੇ ਫਿਊਚਰ 'ਚ ਕੋਈ ਉਹਨਾਂ ਦੇ ਮੈਂਬਰ ਜਿਹੜੇ ਨੇ ਉਹ ਇਸ ਪਾਰਟੀ 'ਚ ਆ ਕੇ ਸ਼ਾਮਿਲ ਹੋ ਜਾਣ, ਇਹ ਸਾਰੇ ਸਾਰਾ ਕੁਝ ਦੇਖ ਕੇ?
ਲੋਕ ਉਹ ਫਿਊਚਰ 'ਚ ਕੀ ਹੁੰਦਾ ਹੈ ਕਿ ਨਹੀਂ ਦੇਖਦਾ। ਮੈਨੂੰ ਪੰਜਾਬ ਦਾ ਫਿਊਚਰ ਜਿਹੜਾ ਨਾ, ਇਸ ਸਰਕਾਰ ਦੇ ਗਵਰਨੈਂਸ ਜਾਂ ਲੈਕ ਆਫ ਗਵਰਨੈਂਸ ਦੇ ਅੰਦਰ ਬਹੁਤ ਹੀ ਅੰਧਕਾਰਮय ਨਜ਼ਰ ਆ ਰਿਹਾ।
कंधार हाईजैक को लेकर एक ओ टी टी सीरीज आई है, उसको लेकर बड़ी कंट्रोवर्सी हो रही है सर।
ਇੱਕ ਨया ਵਿਵਾਦ ਛੜਿਆ ਹੋਇਆ ਹੈ।
कांग्रेस कह रही है कि हमारे टाइम में पकड़े थे आतंकवादी और बीजेपी के टाइम पे छोड़ दिए गए, इसलिए ये कंट्रोवर्सी हो रही है।
ਪਤਾ ਨਹੀਂ ਹੁਣ ਉਹ ਐਮਰਜੈਂਸੀ ਦਾ ਤੇ ਕ੍ਰੈਡਿਟ ਲੈ ਨਹੀਂ ਰਹੇ ਵੀ ਉਹ ਵੀ ਅਸੀਂ ਕੀਤੀ ਸੀ। ਇਹਨਾਂ ਗੱਲਾਂ ਦਾ ਹੁਣ ਕੀ ਹੈ ਸਭ। ਦੇਖੋ, ਨਾ ਤਾਂ ਮੈਂ ਕੰਧਾਰ ਹਾਈਜੈਕ ਦੇਖਿਆ, ਇੱਕ ਬਹੁਤ ਹੀ ਬਹੁਤ ਹੀ ਮੰਦਭਾਗੀ ਘਟਨਾ ਸਾਡੇ ਘਟੀ ਸੀ, ਇਹਦੇ ਰਾਤ 'ਚ ਘਟੀ ਨਹੀਂ ਘਟੀ। ਉਸੇ ਤਰ੍ਹਾਂ ਹੀ ਐਮਰਜੈਂਸੀ ਉਹ ਫਿਲਮ ਨੂੰ ਲੈ ਕੇ ਰੌਲਾ ਪਿਆ ਖੜਾ ਗਿਆ, ਜੋ ਫਿਲਮਾਂ ਦਾ ਜੜ ਆ ਜਿਹੜੀ ਹੈ ਉਹ ਉਹਦਾ ਸਾਰਾ ਹੋਇਆ ਖੜਾ ਸਭ ਕੁਛ। ਤੇ ਅੱਜ ਜ਼ਿੰਮੇਵਾਰੀ ਬੀਜੇਪੀ ਦੇ ਮੋਢਿਆਂ ਤੇ ਹੈ ਤੇ ਲੋਕ ਜਿਹੜੇ ਦੇਸ਼ ਦੇ ਪ੍ਰਤੀ ਸਮਰਪਿਤ ਹੈ, ਜਿਹੜੇ ਪੰਜਾਬ ਦੇ ਪ੍ਰਤੀ ਸੁਹਿਰਦ ਹੈ, ਉਹ ਸਾਰੇ ਅੱਜ ਬੀਜੇਪੀ ਕੰਨੀ ਬੜੀ ਆਸ ਨਾਲ ਦੇਖ ਰਹੇ ਤੇ ਮੈਨੂੰ ਉਮੀਦ ਹੈ ਵੀ ਅਸੀਂ ਇਹ ਜਿਹੜਾ ਨਿਸ਼ਾਨਾ ਹੈ ਉਸ ਤੋਂ ਵੀ ਅੱਗੇ ਮੈਂਬਰਸ਼ਿਪ ਦੇਵਾਂਗੇ।
ਜਾਖੜ ਸਾਹਿਬ, ਜਾਖੜ ਸਾਹਿਬ, ਤੁਸੀਂ ਇੱਕ ਸਵਾਲ ਚੱਕਿਆ ਸੀਗਾ ਕਿ ਆਪ ਦੇ ਵਿਧਾਇਕ ਆਪਣੇ ਵਿਧਾਨ ਸਭਾ 'ਚ ਬਹੁਤ ਸਾਰੇ ਸਵਾਲ ਚੁੱਕ ਰਹੇ ਨੇ ਆਪਣੀ ਪਾਰਟੀ ਦੇ ਖਿਲਾਫ।
राहुल गांधी ने कांग्रेस के नेताओं राहुल गांधी ने हरियाणा विधानसभा चुनाव को लेकर कांग्रेस के नेताओं को कहा है वो विचार करें आम आदमी पार्टी के साथ गठबंधन को लेकर।
ਸੌਰੀ ਸੌਰੀ, ਮੈਂ ਇੱਕ ਇੱਕ
हरियाणा विधानसभा चुनाव को लेकर आम आदमी पार्टी और कांग्रेस गठबंधन में चुनाव लड़ सकती है, राहुल गांधी इस पर विचार विमर्श कर रहे हैं सर।
इसमें विचार विमर्श कौन सा है जी? विचार विमर्श तो सामने है खड़ा है, ਤੁਹਾਨੂੰ ਹੈ ਤੁਹਾਡੇ ਸਾਹਮਣੇ ਇੱਥੇ ਖੁੱਲ ਕੇ चंडीगढ़ में खड़े हैं आज अपने, तो यहाँ पे कौन है जी? दोनों इकट्ठे ही हैं जी, देश भर में इकट्ठे हैं। तो हरियाणा और पंजाब एक पार्टी है पंजाब के। ये लोगों को गुमराह करने के लिए, लोगों को बेवकूफ़ करने का एक प्रयास है अलग अलग।
ਜਾਖੜ ਸਾਹਿਬ, ਅੱਜ ਡੀਜੀਪੀ ਸਾਹਿਬ ਨੂੰ ਬੁਲਾਇਆ ਹੈ ਲਾਅ ਐਂਡ ਆਰਡਰ ਦੀ ਸਿਚੁਏਸ਼ਨ ਨੂੰ ਲੈ ਕੇ। ਵਿਧਾਨ ਸਭਾ ਚ ਅੱਜ ਸ਼ਾਇਦ ਡੀਜੀਪੀ ਸਾਹਿਬ ਆਣਗੇ, ਉਹਨਾਂ ਨੂੰ ਲਾਅ ਐਂਡ ਆਰਡਰ the situation ਨੂੰ ਲੈ ਕੇ, ਕਿਉਂਕਿ ਤੁਸੀਂ ਵੀ ਇਹ ਗੱਲ ਬਾਰ-ਬਾਰ ਕਹੀ ਕਿ ਲਾਅ ਐਂਡ ਆਰਡਰ ਦੀ ਅਸੀਂ ਗੱਲ ਕਰ ਲਈਏ, ਡਰੱਗਸ ਨੂੰ ਲੈ ਕੇ ਜਾਂ ਕਰਪਸ਼ਨ ਨੂੰ ਲੈ ਕੇ, ਕਿਤੇ ਨਾ ਕਿਤੇ ਪੰਜਾਬ 'ਚ ਜਿਹੜੀ ਹਾਲਾਤ ਮਾੜੇ ਨੇ।
ਮਾੜੇ ਛੱਡ, ਮਾੜੇ ਕਿਹਾ ਤਾਂ ਕੀ ਕਿਹਾ ਸਾਹਿਬ? ਅੱਜ ਮਜਬੂਰੀ ਦੇ ਅੰਦਰ ਸਪੀਕਰ ਸਾਹਿਬ ਨੂੰ ਆਹ ਸਵਾਲ ਉੱਥੇ ਚੱਕਣਾ ਪਿਆ। ਬੀਜੇਪੀ ਦੀ ਜ਼ਰੂਰਤ ਅੱਜ ਪੰਜਾਬ ਦੇ ਅੰਦਰ ਹੋਰ ਵੀ ਜ਼ਿਆਦਾ ਹੈ, ਸਾਨੂੰ ਮਜ਼ਬੂਤ ਹੋ ਕੇ ਕੰਮ ਕਰਨਾ ਪਊਗਾ
ਜਾਖੜ ਜੀ, ਸਭ ਤੋਂ ਵੱਡੀ ਗੱਲ ਹੈ,
हिमाचल
Thank
Jakhar ਜੀ,
की भी
you.
Jakhar ਜੀ ਇੱਕ ਮਿੰਟ,
सर, हिमाचल की।
ਜਾਖੜ ਸਾਹਿਬ, ਇੱਕ ਸਵਾਲ ਹੋ ਰਿਹਾ ਇਸ ਤੋਂ ਹਟ ਕੇ।
ਹਰਿਆਣੇ ਦੇ ਅੰਦਰ ਵੀ Punjab ਦੇ- ਦੇਸ਼ ਦੇ ਅੰਦਰ ਹੈ ਸਭ ਤੁਸੀਂ, ਉਹ ਮੈਂ ਕਹਿ ਰਿਹਾ ਵੀ ਤਾਂ ਬੇਵਕੂਫ ਬਣਾ ਰਹੇ, ਚਾਹੇ ਪੰਜਾਬ ਹੈ, ਚਾਹੇ ਅ, ਚੰਡੀਗੜ੍ਹ ਕਰੇ, ਇੱਥੇ ਇਕੱਠੇ ਇਕੱਠੇ ਨਹੀਂ, ਸਭ ਇਹ ਰਲੇ ਲੋਕਾਂ ਨੂੰ ਗੁਮਰਾਹ ਕਰ ਰਹੇ।
ਜਾਖੜ ਸਾਹਿਬ, ਇਸ ਤੋਂ ਹਟ ਕੇ ਇੱਕ ਸਵਾਲ ਹੈ।
ਜਾਖੜ ਸਾਹਿਬ, ਬੜੇ ਸਾਰੇ ਵਿਧਾਇਕ ਨੇ ਜਿਹੜੇ ਆਪ ਦੇ ਆਪਣੀ ਸਰਕਾਰ ਤੇ ਸਵਾਲ ਚੁੱਕ ਰਹੇ ਨੇ, ਕਰਪਸ਼ਨ ਨੇ ਕੋਈ ਨੀਂਹ ਪੱਥਰ ਤੋੜ ਰਿਹਾ ਹੈ, ਕੋਈ ਕਹਿ ਰਿਹਾ ਕਿ ਕਰਪਸ਼ਨ ਹੋ ਰਹੀ ਹੈ, ਮੈਂਬਰਸ਼ਿਪ ਵੀ ਚੱਲ ਰਹੀ ਹੈ। ਇਹ ਨਹੀਂ ਹੋ ਸਕਦਾ ਅੱਗੇ ਫਿਊਚਰ 'ਚ ਕੋਈ ਉਹਨਾਂ ਦੇ ਮੈਂਬਰ ਜਿਹੜੇ ਨੇ ਉਹ ਇਸ ਪਾਰਟੀ 'ਚ ਆ ਕੇ ਸ਼ਾਮਿਲ ਹੋ ਜਾਣ, ਇਹ ਸਾਰੇ ਸਾਰਾ ਕੁਝ ਦੇਖ ਕੇ?
ਲੋਕ ਉਹ ਫਿਊਚਰ 'ਚ ਕੀ ਹੁੰਦਾ ਹੈ ਕਿ ਨਹੀਂ ਦੇਖਦਾ। ਮੈਨੂੰ ਪੰਜਾਬ ਦਾ ਫਿਊਚਰ ਜਿਹੜਾ ਨਾ, ਇਸ ਸਰਕਾਰ ਦੇ ਗਵਰਨੈਂਸ ਜਾਂ ਲੈਕ ਆਫ ਗਵਰਨੈਂਸ ਦੇ ਅੰਦਰ ਬਹੁਤ ਹੀ ਅੰਧਕਾਰਮय ਨਜ਼ਰ ਆ ਰਿਹਾ।
कंधार हाईजैक को लेकर एक ओ टी टी।
ਇੱਕ ਨਇਆ ਵਿਵਾਦ ਛੜਿਆ ਹੋਇਆ ਹੈ।
सीरीज आई है, उसको लेकर बड़ी कंट्रोवर्सी हो रही है सर। कांग्रेस कह रही है कि हमारे टाइम में पकड़े थे आतंकवादी और बीजेपी के टाइम पे छोड़ दिए गए, इसलिए ये कंट्रोवर्सी हो रही है।
ਪਤਾ ਨਹੀਂ ਹੁਣ ਉਹ ਐਮਰਜੈਂਸੀ ਦਾ ਤੇ ਕ੍ਰੈਡਿਟ ਲੈ ਨਹੀਂ ਰਹੇ ਵੀ ਉਹ ਵੀ ਅਸੀਂ ਕੀਤੀ ਸੀ। ਇਹਨਾਂ ਗੱਲਾਂ ਦਾ ਹੁਣ ਕੀ ਹੈ ਸਾਹਿਬ? ਦੇਖੋ, ਨਾ ਤਾਂ ਮੈਂ ਕੰਧਾਰ ਹਾਈਜੈਕ ਦੇਖਿਆ, ਇੱਕ ਬਹੁਤ ਹੀ ਬਹੁਤ ਹੀ ਮੰਦਭਾਗੀ ਘਟਨਾ ਸਾਡੇ ਘਟੀ ਸੀ, ਕਿਹਦੇ ਰਾਜ 'ਚ ਘਟੀ ਨਹੀਂ ਘਟੀ। ਉਸੇ ਤਰ੍ਹਾਂ ਹੀ ਐਮਰਜੈਂਸੀ ਉਹ ਫਿਲਮ ਨੂੰ ਲੈ ਕੇ ਰੌਲਾ ਪਿਆ ਖੜਾ ਗਿਆ ਜੀ। ਫਿਲਮਾਂ ਦਾ ਜੜ ਆ ਜਿਹੜੀ ਹੈ ਉਹ ਉਹਦਾ ਸਾਰਾ ਹੋਇਆ ਖੜਾ ਸਭ ਕੁਛ। ਤੇ ਅੱਜ ਜ਼ਿੰਮੇਵਾਰੀ ਬੀਜੇਪੀ ਦੇ ਮੋਢਿਆਂ ਤੇ ਹੈ ਤੇ ਲੋਕ ਜਿਹੜੇ ਦੇਸ਼ ਦੇ ਪ੍ਰਤੀ ਸਮਰਪਿਤ ਹੈ, ਜਿਹੜੇ ਪੰਜਾਬ ਦੇ ਪ੍ਰਤੀ ਸੁਹਿਰਦ ਹੈ, ਉਹ ਸਾਰੇ ਅੱਜ ਬੀਜੇਪੀ ਕੰਨੀ ਬੜੀ ਆਸ ਨਾਲ ਦੇਖ ਰਹੇ ਤੇ ਮੈਨੂੰ ਉਮੀਦ ਹੈ ਵੀ ਅਸੀਂ ਇਹ ਜਿਹੜਾ ਨਿਸ਼ਾਨਾ ਹੈ ਉਸ ਤੋਂ ਵੀ ਅੱਗੇ ਮੈਂਬਰਸ਼ਿਪ ਦੇਵਾਂਗੇ।
ਜਾਖੜ ਸਾਹਿਬ, ਜਾਖੜ ਸਾਹਿਬ, ਤੁਸੀਂ ਇੱਕ ਸਵਾਲ ਚੱਕਿਆ ਸੀਗਾ ਕਿ ਆਪ ਦੇ ਵਿਧਾਇਕ ਆਪਣੇ ਵਿਧਾਨ ਸਭਾ 'ਚ ਬਹੁਤ ਸਾਰੇ ਸਵਾਲ ਚੁੱਕ ਰਹੇ ਨੇ ਆਪਣੀ ਪਾਰਟੀ ਦੇ ਖਿਲਾਫ।
राहुल गांधी ने कांग्रेस के नेताओं राहुल गांधी ने हरियाणा विधानसभा चुनाव को लेकर कांग्रेस के नेताओं को कहा है वो विचार करें आम आदमी पार्टी के साथ गठबंधन को लेकर।
सॉरी सॉरी, मैं एक एक
हरियाणा विधानसभा चुनाव को लेकर आम आदमी पार्टी और कांग्रेस गठबंधन में चुनाव लड़ सकती है, राहुल गांधी इस पर विचार विमर्श कर रहे हैं सर।
इसमें विचार विमर्श कौन सा है जी? विचार विमर्श तो सामने है खड़ा है, ਤੁਹਾਨੂੰ है ਤੁਹਾਡੇ ਸਾਹਮਣੇ ਇੱਥੇ ਖੁੱਲ ਕੇ चंडीगढ़ में खड़े हैं आज अपने, तो यहाँ पे कौन है जी? दोनों इकट्ठे ही हैं जी, देश भर में इकट्ठे हैं। तो हरियाणा और पंजाब एक पार्टी है पंजाब के। ये लोगों को गुमराह करने के लिए, लोगों को बेवकूफ़ करने का एक प्रयास है अलग अलग।
ਜਾਖੜ ਸਾਹਿਬ, ਅੱਜ ਡੀਜੀਪੀ ਸਾਹਿਬ ਨੂੰ ਬੁਲਾਇਆ ਹੈ ਲਾਅ ਐਂਡ ਆਰਡਰ the situation ਨੂੰ ਲੈ ਕੇ। ਵਿਧਾਨ ਸਭਾ ਚ ਅੱਜ ਸ਼ਾਇਦ ਡੀਜੀਪੀ ਸਾਹਿਬ ਆਣਗੇ, ਉਹਨਾਂ ਨੂੰ ਲਾਅ ਐਂਡ ਆਰਡਰ the situation ਨੂੰ ਲੈ ਕੇ, ਕਿਉਂਕਿ ਤੁਸੀਂ ਵੀ ਇਹ ਗੱਲ ਬਾਰ-ਬਾਰ ਕਹੀ ਕਿ ਲਾਅ ਐਂਡ ਆਰਡਰ ਦੀ ਅਸੀਂ ਗੱਲ ਕਰ ਲਈਏ, ਡਰੱਗਸ ਨੂੰ ਲੈ ਕੇ ਜਾਂ ਕਰਪਸ਼ਨ ਨੂੰ ਲੈ ਕੇ, ਕਿਤੇ ਨਾ ਕਿਤੇ ਪੰਜਾਬ 'ਚ ਜਿਹੜੀ ਹਾਲਾਤ ਮਾੜੇ ਨੇ।
ਮਾੜੇ ਛੱਡ, ਮਾੜੇ ਕਿਹਾ ਤਾਂ ਕੀ ਕਿਹਾ ਸਾਹਿਬ? ਅੱਜ ਮਜਬੂਰੀ ਦੇ ਅੰਦਰ ਸਪੀਕਰ ਸਾਹਿਬ ਨੂੰ ਆਹ ਸਵਾਲ ਉੱਥੇ ਚੱਕਣਾ ਪਿਆ। ਬੀਜੇਪੀ ਦੀ ਜ਼ਰੂਰਤ ਅੱਜ ਪੰਜਾਬ ਦੇ ਅੰਦਰ ਹੋਰ ਵੀ ਜ਼ਿਆਦਾ ਹੈ, ਸਾਨੂੰ ਮਜ਼ਬੂਤ ਹੋ ਕੇ ਕੰਮ ਕਰਨਾ ਪਊ ਸਰ।
ਜਾਖੜ ਜੀ, ਸਭ ਤੋਂ ਵੱਡੀ ਗੱਲ ਹੈ,
हिमाचल
Thank
Jakhar
के भी
you.
ਜੀ, ਜਾਖੜ ਜੀ,
सर,
ਜਾਖੜ ਸਾਹਿਬ, ਇੱਕ ਸਵਾਲ ਹੋਰ ਹੈ ਇਸ ਤੋਂ
ਜਾਖੜ ਜੀ,
ਹਾਂਜੀ,
ਹਟ ਕੇ।
ਜਾਖੜ ਜੀ,
ਲਾਰੈਂਸ ਬਿਸ਼ਨੋਈ ਦੀ ਜਿਹੜੀ ਇੰਟਰਵਿਊ ਹੋਈ ਆ, ਉਹਨੂੰ ਲੈ ਕੇ
ਪੰਜਾਬ ਦੇ, ਦੇਸ਼ ਦੇ ਅੰਦਰ ਹੈ ਸਭ ਤੁਸੀਂ ਉਹ ਮੈਂ ਕਹਿ ਰਿਹਾ ਵੀ ਤਾਂ ਬੇਵਕੂਫ ਬਣਾ ਰਹੇ, ਚਾਹੇ ਪੰਜਾਬ ਹੈ ਚਾਹੇ ਚੰਡੀਗੜ੍ਹ ਕਰੇ, ਇੱਥੇ ਇਕੱਠੇ ਇਕੱਠੇ ਨਹੀਂ, ਸਭ ਇਹ ਰਲੇ ਲੋਕਾਂ ਨੂੰ ਗੁਮਰਾਹ ਕਰ ਰਹੇ
ਜਾਖੜ ਸਾਹਿਬ, ਇਸ ਤੋਂ ਹਟ ਕੇ ਇੱਕ ਸਵਾਲ ਹੈ,
ਜਾਖੜ ਸਾਹਿਬ, ਬੜੇ ਸਾਰੇ ਵਿਧਾਇਕ ਨੇ ਜਿਹੜੇ ਆਪ ਦੇ ਆਪਣੀ ਸਰਕਾਰ ਤੇ ਸਵਾਲ ਚੁੱਕ ਰਹੇ ਨੇ, ਕਰਪਸ਼ਨ ਨੇ ਕੋਈ ਨੀਂਹ ਪੱਥਰ ਤੋੜ ਰਿਹਾ ਹੈ, ਕੋਈ ਕਹਿ ਰਿਹਾ ਕਿ ਕਰਪਸ਼ਨ ਹੋ ਰਹੀ ਹੈ, ਮੈਂਬਰਸ਼ਿਪ ਵੀ ਚੱਲ ਰਹੀ ਹੈ। ਇਹ ਨਹੀਂ ਹੋ ਸਕਦਾ ਅੱਗੇ ਫਿਊਚਰ 'ਚ ਕੋਈ ਉਹਨਾਂ ਦੇ ਮੈਂਬਰ ਜਿਹੜੇ ਨੇ ਉਹ ਇਸ ਪਾਰਟੀ 'ਚ ਆ ਕੇ ਸ਼ਾਮਿਲ ਹੋ ਜਾਣ, ਇਹ ਸਾਰੇ ਸਾਰਾ ਕੁਝ ਦੇਖ ਕੇ?
ਲੋਕ। ਦੇਖੋ, ਫਿਊਚਰ 'ਚ ਕੀ ਹੁੰਦਾ ਕਿ ਨਹੀਂ ਦੇਖਦਾ, ਮੈਨੂੰ ਪੰਜਾਬ ਦਾ ਫਿਊਚਰ ਜਿਹੜਾ ਨਾ ਇਸ ਸਰਕਾਰ ਦੇ ਗਵਰਨੈਂਸ ਜਾਂ ਲੈਕ ਆਫ ਗਵਰਨੈਂਸ ਦੇ ਅੰਦਰ ਬਹੁਤ ਹੀ ਅੰਧਕਾਰਮय ਨਜ਼ਰ ਆ ਰਿਹਾ।
कंधार हाईजैक को लेकर एक ओटीटी सीरीज आई है, उसको लेकर बड़ी कंट्रोवर्सी हो रही है सर।
ਇੱਕ ਨਇਆ ਵਿਵਾਦ ਛੜਿਆ ਹੋਇਆ ਹੈ।
कांग्रेस कह रही है कि हमारे टाइम में पकड़े थे आतंकवादी और बीजेपी के टाइम पे छोड़ दिए गए, इसलिए ये कंट्रोवर्सी हो रही है।
ਪਤਾ ਨਹੀਂ ਹੁਣ ਉਹ ਐਮਰਜੈਂਸੀ ਦਾ ਤੇ ਕ੍ਰੈਡਿਟ ਲੈ ਨਹੀਂ ਰਹੇ ਵੀ ਉਹ ਵੀ ਅਸੀਂ ਕੀਤੀ ਸੀ। ਇਹਨਾਂ ਗੱਲਾਂ ਦਾ ਹੁਣ ਕੀ ਹੈ ਸਾਹਿਬ? ਦੇਖੋ, ਨਾ ਤਾਂ ਮੈਂ ਕੰਧਾਰ ਹਾਈਜੈਕ ਦੇਖਿਆ, ਇੱਕ ਬਹੁਤ ਹੀ ਬਹੁਤ ਹੀ ਮੰਦਭਾਗੀ ਘਟਨਾ ਸਾਡੇ ਘਟੀ ਸੀ, ਕਿਹਦੇ ਰਾਜ 'ਚ ਘਟੀ ਨਹੀਂ ਘਟੀ। ਉਸੇ ਤਰ੍ਹਾਂ ਹੀ ਐਮਰਜੈਂਸੀ ਉਹ ਫਿਲਮ ਨੂੰ ਲੈ ਕੇ ਰੌਲਾ ਪਿਆ ਖੜਾ ਗਿਆ ਜੀ। ਫਿਲਮਾਂ ਦਾ ਜੜ ਆ ਜਿਹੜੀ ਹੈ ਉਹ ਉਹਦਾ ਸਾਰਾ ਹੋਇਆ ਖੜਾ ਸਭ ਕੁਛ। ਤੇ ਅੱਜ ਜ਼ਿੰਮੇਵਾਰੀ ਬੀਜੇਪੀ ਦੇ ਮੋਢਿਆਂ ਤੇ ਹੈ ਤੇ ਲੋਕ ਜਿਹੜੇ ਦੇਸ਼ ਦੇ ਪ੍ਰਤੀ ਸਮਰਪਿਤ ਹੈ, ਜਿਹੜੇ ਪੰਜਾਬ ਦੇ ਪ੍ਰਤੀ ਸੁਹਿਰਦ ਹੈ, ਉਹ ਸਾਰੇ ਅੱਜ ਬੀਜੇਪੀ ਕੰਨੀ ਬੜੀ ਆਸ ਨਾਲ ਦੇਖ ਰਹੇ ਤੇ ਮੈਨੂੰ ਉਮੀਦ ਹੈ ਵੀ ਅਸੀਂ ਇਹ ਜਿਹੜਾ ਨਿਸ਼ਾਨਾ ਹੈ ਉਸ ਤੋਂ ਵੀ ਅੱਗੇ ਮੈਂਬਰਸ਼ਿਪ ਦੇਵਾਂਗੇ।
ਜਾਖੜ ਸਾਹਿਬ, ਜਾਖੜ, ਤੁਸੀਂ ਇੱਕ ਸਵਾਲ ਚੱਕਿਆ ਸੀਗਾ ਕਿ ਆਪ ਦੇ ਵਿਧਾਇਕ ਆਪਣੇ ਵਿਧਾਨ ਸਭਾ 'ਚ ਬਹੁਤ ਸਾਰੇ ਸਵਾਲ ਚੁੱਕ ਰਹੇ ਨੇ ਆਪਣੀ ਪਾਰਟੀ ਦੇ ਖਿਲਾਫ।
राहुल गांधी ने कांग्रेस के नेताओं राहुल गांधी ने हरियाणा विधानसभा चुनाव को लेकर कांग्रेस के नेताओं को कहा है वो विचार करें आम आदमी पार्टी के साथ गठबंधन को लेकर।
सॉरी सॉरी मैं एक एक
हरियाणा विधानसभा चुनाव को लेकर आम आदमी पार्टी और कांग्रेस गठबंधन में चुनाव लड़ सकती है, राहुल गांधी इस पर विचार विमर्श कर रहे हैं सर।
इसमें विचार विमर्श कौन सा है जी? विचार विमर्श तो सामने है खड़ा है, ਤੁਹਾਨੂੰ ਹੈ ਤੁਹਾਡੇ ਸਾਹਮਣੇ ਇੱਥੇ ਖੁੱਲ ਕੇ चंडीगढ़ में खड़े हैं आज अपने, तो यहाँ पे कौन है जी? दोनों इकट्ठे ही हैं जी, देश भर में इकट्ठे हैं। तो हरियाणा और पंजाब एक पार्टी है पंजाब के। ये लोगों को गुमराह करने के लिए, लोगों को बेवकूफ़ करने का एक प्रयास है अलग अलग।
ਜਾਖੜ ਸਾਹਿਬ, ਅੱਜ ਡੀਜੀਪੀ ਸਾਹਿਬ ਨੂੰ ਬੁਲਾਇਆ ਹੈ ਲਾਅ ਐਂਡ ਆਰਡਰ ਦੀ ਸਿਚੁਏਸ਼ਨ ਨੂੰ ਲੈ ਕੇ। ਵਿਧਾਨ ਸਭਾ ਚ ਅੱਜ ਸ਼ਾਇਦ ਡੀਜੀਪੀ ਸਾਹਿਬ ਆਣਗੇ, ਉਹਨਾਂ ਨੂੰ ਲਾਅ ਐਂਡ ਆਰਡਰ the situation ਨੂੰ ਲੈ ਕੇ, ਕਿਉਂਕਿ ਤੁਸੀਂ ਵੀ ਇਹ ਗੱਲ ਬਾਰ-ਬਾਰ ਕਹੀ ਕਿ ਲਾਅ ਐਂਡ ਆਰਡਰ ਦੀ ਅਸੀਂ ਗੱਲ ਕਰ ਲਈਏ, ਡਰੱਗਸ ਨੂੰ ਲੈ ਕੇ ਜਾਂ ਕਰਪਸ਼ਨ ਨੂੰ ਲੈ ਕੇ, ਕਿਤੇ ਨਾ ਕਿਤੇ ਪੰਜਾਬ 'ਚ ਜਿਹੜੀ ਹਾਲਾਤ ਮਾੜੇ ਨੇ।
ਮਾੜੇ ਛੱਡ, ਮਾੜੇ ਕਿਹਾ ਤਾਂ ਕੀ ਕਿਹਾ ਸਾਹਿਬ? ਅੱਜ ਮਜਬੂਰੀ ਦੇ ਅੰਦਰ ਸਪੀਕਰ ਸਾਹਿਬ ਨੂੰ ਆਹ ਸਵਾਲ ਉੱਥੇ ਚੱਕਣਾ ਪਿਆ। ਬੀਜੇਪੀ ਦੀ ਜ਼ਰੂਰਤ ਅੱਜ ਪੰਜਾਬ ਦੇ ਅੰਦਰ ਹੋਰ ਵੀ ਜ਼ਿਆਦਾ ਹੈ, ਸਾਨੂੰ ਮਜ਼ਬੂਤ ਹੋ ਕੇ ਕੰਮ ਕਰਨਾ ਪਊਗਾ ਸਰ।
ਜਾਖੜ ਜੀ, ਸਭ ਤੋਂ ਵੱਡੀ ਗੱਲ ਹੈ,
हिमाचल
Thank
Jakhar
की भी
you.
ਜੀ,
Sir, sir, Kandahar hijack
sir, हिमाचल की
Jakhar ਸਾਹਿਬ, ਇੱਕ ਸਵਾਲ ਹੋਰ ਹੈ ਇਸ ਤੋਂ
ਜਾਖੜ ਜੀ,
ਹਾਂਜੀ,
ਹਟ ਕੇ।
ਜਾਖੜ ਜੀ, ਇੱਕ ਇੱਕ ਮਿੰਟ।
Lawrence Bishnoi ਦੀ ਜਿਹੜੀ ਇੰਟਰਵਿਊ ਹੋਈ ਆ, ਉਹਨੂੰ ਲੈ ਕੇ
ਪੰਜਾਬ ਦੇ- ਦੇਸ਼ ਦੇ ਅੰਦਰ ਹੈ ਸਭ ਤੁਸੀਂ ਉਹ ਮੈਂ ਕਹਿ ਰਿਹਾ ਵੀ ਤਾਂ ਬੇਵਕੂਫ ਬਣਾ ਰਹੇ, ਚਾਹੇ ਪੰਜਾਬ ਹੈ ਚਾਹੇ ਅ, ਚੰਡੀਗੜ੍ਹ ਕਰੇ, ਇੱਥੇ ਕਿਤੇ ਇਕੱਠੇ ਨਹੀਂ, ਸਭ ਇਹ ਰਲੇ ਲੋਕਾਂ ਨੂੰ ਗੁੰਮਰਾਹ ਕਰ ਰਹੇ।
ਜਾਖੜ ਸਾਹਿਬ, ਇਸ ਤੋਂ ਹਟ ਕੇ ਇੱਕ ਸਵਾਲ ਹੈ,
ਜਾਖੜ ਸਾਹਿਬ, ਬੜੇ ਸਾਰੇ ਵਿਧਾਇਕ ਨੇ ਜਿਹੜੇ ਆਪ ਦੇ ਆਪਣੀ ਸਰਕਾਰ ਤੇ ਸਵਾਲ ਚੁੱਕ ਰਹੇ ਨੇ, ਕਰਪਸ਼ਨ ਨੇ ਕੋਈ ਨੀਂਹ ਪੱਥਰ ਤੋੜ ਰਿਹਾ ਹੈ, ਕੋਈ ਕਹਿ ਰਿਹਾ ਕਿ ਕਰਪਸ਼ਨ ਹੋ ਰਹੀ ਹੈ, ਮੈਂਬਰਸ਼ਿਪ ਵੀ ਚੱਲ ਰਹੀ ਹੈ। ਇਹ ਨਹੀਂ ਹੋ ਸਕਦਾ ਅੱਗੇ ਫਿਊਚਰ 'ਚ ਕੋਈ ਉਹਨਾਂ ਦੇ ਮੈਂਬਰ ਜਿਹੜੇ ਨੇ ਉਹ ਇਸ ਪਾਰਟੀ 'ਚ ਆ ਕੇ ਸ਼ਾਮਿਲ ਹੋ ਜਾਣ, ਇਹ ਸਾਰੇ ਸਾਰਾ ਕੁਝ ਦੇਖ ਕੇ?
ਲੋਕ ਉਹ ਫਿਊਚਰ 'ਚ ਕੀ ਹੁੰਦਾ ਹੈ ਕਿ ਨਹੀਂ ਦੇਖਦਾ, ਮੈਨੂੰ ਪੰਜਾਬ ਦਾ ਫਿਊਚਰ ਜਿਹੜਾ ਨਾ ਇਸ ਸਰਕਾਰ ਦੇ ਗਵਰਨੈਂਸ ਜਾਂ ਲੈਕ ਆਫ ਗਵਰਨੈਂਸ ਦੇ ਅੰਦਰ ਬਹੁਤ ਹੀ ਅੰਧਕਾਰਮय ਨਜ਼ਰ ਆ ਰਿਹਾ।
कंधार हाईजैक को लेकर एक ओटीटी सीरीज आई है, उसको लेकर बड़ी कंट्रोवर्सी हो रही है सर।
ਇੱਕ ਨਇਆ ਵਿਵਾਦ ਛੜਿਆ ਹੋਇਆ ਹੈ।
कांग्रेस कह रही है कि हमारे टाइम में पकड़े थे आतंकवादी और बीजेपी के टाइम पे छोड़ दिए गए, इसलिए ये कंट्रोवर्सी हो रही है।
ਪਤਾ ਨਹੀਂ ਹੁਣ ਉਹ ਐਮਰਜੈਂਸੀ ਦਾ ਤੇ ਕ੍ਰੈਡਿਟ ਲੈ ਨਹੀਂ ਰਹੇ ਵੀ ਉਹ ਵੀ ਅਸੀਂ ਕੀਤੀ ਸੀ। ਇਹਨਾਂ ਗੱਲਾਂ ਦਾ ਹੁਣ ਕੀ ਹੈ ਸਭ? ਦੇਖੋ, ਨਾ ਤਾਂ ਮੈਂ ਕੰਧਾਰ ਹਾਈਜੈਕ ਦੇਖਿਆ, ਇੱਕ ਬਹੁਤ ਹੀ ਬਹੁਤ ਹੀ ਮੰਦਭਾਗੀ ਘਟਨਾ ਸਾਡੇ ਘਟੀ ਸੀ, ਕਿਹਦੇ ਰਾਜ 'ਚ ਘਟੀ ਨਹੀਂ ਘਟੀ। ਉਸੇ ਤਰ੍ਹਾਂ ਹੀ ਐਮਰਜੈਂਸੀ ਉਹ ਫਿਲਮ ਨੂੰ ਲੈ ਕੇ ਰੌਲਾ ਪਿਆ ਖੜਾ ਗਿਆ, ਜਿਹੜਾ ਫਿਲਮਾਂ ਦਾ ਜੜ ਆ ਜਿਹੜੀ ਹੈ ਉਹ ਉਹਦਾ ਸਾਰਾ ਹੋਇਆ ਖੜਾ ਸਭ ਕੁਛ। ਤੇ ਅੱਜ ਜ਼ਿੰਮੇਵਾਰੀ ਬੀਜੇਪੀ ਦੇ ਮੋਢਿਆਂ ਤੇ ਹੈ ਤੇ ਲੋਕ ਜਿਹੜੇ ਦੇਸ਼ ਦੇ ਪ੍ਰਤੀ ਸਮਰਪਿਤ ਹੈ, ਜਿਹੜੇ ਪੰਜਾਬ ਦੇ ਪ੍ਰਤੀ ਸੁਹਿਰਦ ਹੈ, ਉਹ ਸਾਰੇ ਅੱਜ ਬੀਜੇਪੀ ਕੰਨੀ ਬੜੀ ਆਸ ਨਾਲ ਦੇਖ ਰਹੇ ਤੇ ਮੈਨੂੰ ਉਮੀਦ ਹੈ ਵੀ ਅਸੀਂ ਇਹ ਜਿਹੜਾ ਨਿਸ਼ਾਨਾ ਹੈ ਉਸ ਤੋਂ ਵੀ ਅੱਗੇ ਮੈਂਬਰਸ਼ਿਪ ਦੇਵਾਂਗੇ।
ਜਾਖੜ ਸਾਹਿਬ, ਜਾਖੜ, ਤੁਸੀਂ ਇੱਕ ਸਵਾਲ ਚੱਕਿਆ ਸੀਗਾ ਕਿ ਆਪ ਦੇ ਵਿਧਾਇਕ ਆਪਣੇ ਵਿਧਾਨ ਸਭਾ 'ਚ ਬਹੁਤ ਸਾਰੇ ਸਵਾਲ ਚੁੱਕ ਰਹੇ ਨੇ ਆਪਣੀ ਪਾਰਟੀ ਦੇ ਖਿਲਾਫ।
राहुल गांधी ने कांग्रेस के नेताओं राहुल गांधी ने हरियाणा विधानसभा चुनाव को लेकर कांग्रेस के नेताओं को कहा है वो विचार करें आम आदमी पार्टी के साथ गठबंधन को लेकर।
सॉरी सॉरी मैं एक एक
हरियाणा विधानसभा चुनाव को लेकर आम आदमी पार्टी और कांग्रेस गठबंधन में चुनाव लड़ सकती है, राहुल गांधी इस पर विचार विमर्श कर रहे हैं सर।
इसमें विचार विमर्श कौन सा है जी? विचार विमर्श तो सामने है खड़ा है, ਤੁਹਾਨੂੰ ਹੈ ਤੁਹਾਡੇ ਸਾਹਮਣੇ ਇੱਥੇ ਖੁੱਲ ਕੇ चंडीगढ़ में खड़े हैं आज अपने, तो यहाँ पे कौन है जी? दोनों इकट्ठे ही हैं जी, देश भर में इकट्ठे हैं तो हरियाणा और पंजाब एक पार्टी है पंजाब के। ये लोगों को गुमराह करने के लिए, लोगों को बेवकूफ़ करने का एक प्रयास है अलग अलग।
ਜਾਖੜ ਸਾਹਿਬ, ਅੱਜ ਡੀਜੀਪੀ ਸਾਹਿਬ ਨੂੰ ਬੁਲਾਇਆ ਹੈ ਲਾਅ ਐਂਡ ਆਰਡਰ ਦੀ ਸਿਚੁਏਸ਼ਨ ਨੂੰ ਲੈ ਕੇ। ਵਿਧਾਨ ਸਭਾ ਚ ਅੱਜ ਸ਼ਾਇਦ ਡੀਜੀਪੀ ਸਾਹਿਬ ਆਣਗੇ, ਉਹਨਾਂ ਨੂੰ ਲਾਅ ਐਂਡ ਆਰਡਰ the situation ਨੂੰ ਲੈ ਕੇ, ਕਿਉਂਕਿ ਤੁਸੀਂ ਵੀ ਇਹ ਗੱਲ ਬਾਰ-ਬਾਰ ਕਹੀ ਕਿ ਲਾਅ ਐਂਡ ਆਰਡਰ ਦੀ ਅਸੀਂ ਗੱਲ ਕਰ ਲਈਏ, ਡਰੱਗਸ ਨੂੰ ਲੈ ਕੇ ਜਾਂ ਕਰਪਸ਼ਨ ਨੂੰ ਲੈ ਕੇ, ਕਿਤੇ ਨਾ ਕਿਤੇ ਪੰਜਾਬ 'ਚ ਜਿਹੜੀ ਹਾਲਾਤ ਮਾੜੇ ਨੇ।
ਮਾੜੇ ਛੱਡ, ਮਾੜੇ ਕਿਹਾ ਤਾਂ ਕੀ ਕਿਹਾ ਸਾਹਿਬ? ਅੱਜ ਮਜਬੂਰੀ ਦੇ ਅੰਦਰ ਸਪੀਕਰ ਸਾਹਿਬ ਨੂੰ ਆਹ ਸਵਾਲ ਉੱਥੇ ਚੱਕਣਾ ਪਿਆ। ਬੀਜੇਪੀ ਦੀ ਜ਼ਰੂਰਤ ਅੱਜ ਪੰਜਾਬ ਦੇ ਅੰਦਰ ਹੋਰ ਵੀ ਜ਼ਿਆਦਾ ਹੈ, ਸਾਨੂੰ ਮਜ਼ਬੂਤ ਹੋ ਕੇ ਕੰਮ ਕਰਨਾ ਪਊਗਾ।
ਜਾਖੜ ਜੀ, ਸਭ ਤੋਂ ਵੱਡੀ ਗੱਲ ਹੈ,
हिमाचल
Thank
Jakhar
की बीती
you.
ਜੀ, ਜਾਖੜ ਜੀ, ਇੱਕ ਮਿੰਟ, ਜਾਖੜ ਜੀ,
स्थिति को लेकर सर, हिमाचल की
ਜਾਖੜ ਸਾਹਿਬ, ਇੱਕ ਸਵਾਲ ਹੋ ਰਿਹਾ ਇਸ ਤੋਂ
ਜਾਖੜ ਜੀ,
ਹਾਂਜੀ,
ਹਟ ਕੇ।
ਜਾਖੜ ਜੀ, ਇੱਕ ਮਿੰਟ, ਇੱਕ ਮਿੰਟ।
Lawrence Bishnoi ਦੀ ਜਿਹੜੀ ਇੰਟਰਵਿਊ ਹੋਈ ਆ ਉਹਨੂੰ ਲੈ ਕੇ
ਪੰਜਾਬ ਦੇ- ਦੇਸ਼ ਦੇ ਅੰਦਰ ਹੈ ਸਭ ਤੁਸੀਂ ਉਹ ਮੈਂ ਕਹਿ ਰਿਹਾ ਵੀ ਤਾਂ ਬੇਵਕੂਫ ਬਣਾ ਰਹੇ, ਚਾਹੇ ਪੰਜਾਬ ਹੈ, ਚਾਹੇ ਅ, ਚੰਡੀਗੜ੍ਹ ਕਰੇ, ਇੱਥੇ ਕਿਤੇ ਇਕੱਠੇ ਨਹੀਂ, ਸਭ ਇਹ ਰਲੇ ਲੋਕਾਂ ਨੂੰ ਗੁਮਰਾਹ ਕਰ ਰਹੇ।
ਜਾਖੜ ਸਾਹਿਬ, ਇਸ ਤੋਂ ਹਟ ਕੇ ਇੱਕ ਸਵਾਲ ਹੈ।
ਜਾਖੜ ਸਾਹਿਬ, ਬੜੇ ਸਾਰੇ ਵਿਧਾਇਕ ਨੇ ਜਿਹੜੇ ਆਪ ਦੇ ਆਪਣੀ ਸਰਕਾਰ ਤੇ ਸਵਾਲ ਚੁੱਕ ਰਹੇ ਨੇ, ਕਰਪਸ਼ਨ ਨੇ ਕੋਈ ਨੀਂਹ ਪੱਥਰ ਤੋੜ ਰਿਹਾ ਹੈ, ਕੋਈ ਕਹਿ ਰਿਹਾ ਕਿ ਕਰਪਸ਼ਨ ਹੋ ਰਹੀ ਹੈ, ਮੈਂਬਰਸ਼ਿਪ ਵੀ ਚੱਲ ਰਹੀ ਹੈ। ਇਹ ਨਹੀਂ ਹੋ ਸਕਦਾ ਅੱਗੇ ਫਿਊਚਰ 'ਚ ਕੋਈ ਉਹਨਾਂ ਦੇ ਮੈਂਬਰ ਜਿਹੜੇ ਨੇ ਉਹ ਇਸ ਪਾਰਟੀ 'ਚ ਆ ਕੇ ਸ਼ਾਮਿਲ ਹੋ ਜਾਣ, ਇਹ ਸਾਰੇ ਸਾਰਾ ਕੁਝ ਦੇਖ ਕੇ?
ਲੋਕ ਉਹ ਫਿਊਚਰ 'ਚ ਕੀ ਹੁੰਦਾ ਹੈ ਕਿ ਨਹੀਂ ਦੇਖਦਾ। ਮੈਨੂੰ ਪੰਜਾਬ ਦਾ ਫਿਊਚਰ ਜਿਹੜਾ ਨਾ, ਇਸ ਸਰਕਾਰ ਦੇ ਗਵਰਨੈਂਸ ਜਾਂ ਲੈਕ ਆਫ ਗਵਰਨੈਂਸ ਦੇ ਅੰਦਰ ਬਹੁਤ ਹੀ ਅੰਧਕਾਰਮय ਨਜ਼ਰ ਆ ਰਿਹਾ।
कंधार हाईजैक को लेकर एक ओटीटी सीरीज आई है, उसको लेकर बड़ी कंट्रोवर्सी हो रही है सर।
ਇੱਕ ਨया ਵਿਵਾਦ ਛੜਿਆ ਹੋਇਆ ਹੈ।
कांग्रेस कह रही है कि हमारे टाइम में पकड़े थे आतंकवादी और बीजेपी के टाइम पे छोड़ दिए गए, इसलिए ये कंट्रोवर्सी हो रही है।
ਪਤਾ ਨਹੀਂ ਹੁਣ ਉਹ ਐਮਰਜੈਂਸੀ ਦਾ ਤੇ ਕ੍ਰੈਡਿਟ ਲੈ ਨਹੀਂ ਰਹੇ ਵੀ ਉਹ ਵੀ ਅਸੀਂ ਕੀਤੀ ਸੀ। ਇਹਨਾਂ ਗੱਲਾਂ ਦਾ ਹੁਣ ਕੀ ਹੈ ਸਾਹਿਬ? ਦੇਖੋ, ਨਾ ਤਾਂ ਮੈਂ ਕੰਧਾਰ ਹਾਈਜੈਕ ਦੇਖਿਆ, ਇੱਕ ਬਹੁਤ ਹੀ ਬਹੁਤ ਹੀ ਮੰਦਭਾਗੀ ਘਟਨਾ ਸਾਡੇ ਘਟੀ ਸੀ, ਕਿਹਦੇ ਰਾਜ 'ਚ ਘਟੀ, ਨਹੀਂ ਘਟੀ। ਉਸੇ ਤਰ੍ਹਾਂ ਹੀ ਐਮਰਜੈਂਸੀ ਉਹ ਫਿਲਮ ਨੂੰ ਲੈ ਕੇ ਰੌਲਾ ਪਿਆ ਖੜਾ ਗਿਆ, ਜਿਹੜਾ ਫਿਲਮਾਂ ਦਾ ਜੜ ਆ ਜਿਹੜੀ ਹੈ ਉਹ ਉਹਦਾ ਸਾਰਾ ਹੋਇਆ ਖੜਾ ਸਭ ਕੁਛ। ਤੇ ਅੱਜ ਜ਼ਿੰਮੇਵਾਰੀ ਬੀਜੇਪੀ ਦੇ ਮੋਢਿਆਂ ਤੇ ਹੈ ਤੇ ਲੋਕ ਜਿਹੜੇ ਦੇਸ਼ ਦੇ ਪ੍ਰਤੀ ਸਮਰਪਿਤ ਹੈ, ਜਿਹੜੇ ਪੰਜਾਬ ਦੇ ਪ੍ਰਤੀ ਸੁਹਿਰਦ ਹੈ, ਉਹ ਸਾਰੇ ਅੱਜ ਬੀਜੇਪੀ ਕੰਨੀ ਬੜੀ ਆਸ ਨਾਲ ਦੇਖ ਰਹੇ ਤੇ ਮੈਨੂੰ ਉਮੀਦ ਹੈ ਵੀ ਅਸੀਂ ਇਹ ਜਿਹੜਾ ਨਿਸ਼ਾਨਾ ਹੈ ਉਸ ਤੋਂ ਵੀ ਅੱਗੇ
ਜਾਖੜ ਸਾਹਿਬ,
सर, राहुल
ਮੈਂਬਰਸ਼ਿਪ ਦੇਵਾਂਗੇ।
ਜਾਖੜ ਸਾਹਿਬ, ਤੁਸੀਂ ਇੱਕ ਸਵਾਲ ਚੱਕਿਆ ਸੀਗਾ ਕਿ ਆਪ ਦੇ ਵਿਧਾਇਕ ਆਪਣੇ ਵਿਧਾਨ ਸਭਾ 'ਚ ਬਹੁਤ ਸਾਰੇ ਸਵਾਲ ਚੁੱਕ ਰਹੇ ਨੇ ਆਪਣੀ ਪਾਰਟੀ ਦੇ ਖਿਲਾਫ।
गांधी ने कांग्रेस के नेताओं राहुल गांधी ने हरियाणा विधानसभा चुनाव को लेकर कांग्रेस के नेताओं को कहा है वो विचार करें आम आदमी पार्टी के साथ गठबंधन को लेकर।
सॉरी सॉरी, मैं एक एक
हरियाणा विधानसभा चुनाव को लेकर आम आदमी पार्टी और कांग्रेस गठबंधन में चुनाव लड़ सकती है, राहुल गांधी इस पर विचार विमर्श कर रहे हैं सर।
इसमें विचार विमर्श कौन सा है जी? विचार विमर्श तो सामने है, खड़ा है ਤੁਹਾਨੂੰ ਹੈ ਤੁਹਾਡੇ ਸਾਹਮਣੇ ਇੱਥੇ ਖੁੱਲ ਕੇ। चंडीगढ़ में खड़े हैं आज अपने, तो यहाँ पे कौन है जी? दोनों इकट्ठे ही हैं जी, देश भर में इकट्ठे हैं तो हरियाणा और पंजाब एक पार्टी है पंजाब के। ये लोगों को गुमराह करने के लिए, लोगों को बेवकूफ़ करने का एक प्रयास है अलग अलग।
ਜਾਖੜ ਸਾਹਿਬ, ਅੱਜ ਡੀਜੀਪੀ ਸਾਹਿਬ ਨੂੰ ਬੁਲਾਇਆ ਹੈ ਲਾਅ ਐਂਡ ਆਰਡਰ the situation ਨੂੰ ਲੈ ਕੇ। ਵਿਧਾਨ ਸਭਾ ਚ ਅੱਜ ਸ਼ਾਇਦ ਡੀਜੀਪੀ ਸਾਹਿਬ ਆਣਗੇ, ਉਹਨਾਂ ਨੂੰ ਲਾਅ ਐਂਡ ਆਰਡਰ the situation ਨੂੰ ਲੈ ਕੇ, ਕਿਉਂਕਿ ਤੁਸੀਂ ਵੀ ਇਹ ਗੱਲ ਬਾਰ-ਬਾਰ ਕਹੀ ਕਿ ਲਾਅ ਐਂਡ ਆਰਡਰ ਦੀ ਅਸੀਂ ਗੱਲ ਕਰ ਲਈਏ, ਡਰੱਗਸ ਨੂੰ ਲੈ ਕੇ ਜਾਂ ਕਰਪਸ਼ਨ ਨੂੰ ਲੈ ਕੇ, ਕਿਤੇ ਨਾ ਕਿਤੇ ਪੰਜਾਬ 'ਚ ਜਿਹੜੀ ਹਾਲਾਤ ਮਾੜੇ ਨੇ।
ਮਾੜੇ ਛੱਡ, ਮਾੜੇ ਕਿਹਾ ਤਾਂ ਕੀ ਕਿਹਾ ਸਾਹਿਬ? ਅੱਜ ਮਜਬੂਰੀ ਦੇ ਅੰਦਰ ਸਪੀਕਰ ਸਾਹਿਬ ਨੂੰ ਆਹ ਸਵਾਲ ਉੱਥੇ ਚੱਕਣਾ ਪਿਆ। ਬੀਜੇਪੀ ਦੀ ਜ਼ਰੂਰਤ ਅੱਜ ਪੰਜਾਬ ਦੇ ਅੰਦਰ ਹੋਰ ਵੀ ਜ਼ਿਆਦਾ ਹੈ, ਸਾਨੂੰ ਮਜ਼ਬੂਤ ਹੋ ਕੇ ਕੰਮ ਕਰਨਾ ਪਊਗਾ।
ਜਾਖੜ ਜੀ, ਸਭ ਤੋਂ ਵੱਡੀ ਗੱਲ ਹੈ,
Thank you.
Himachal की बीती स्थिति को लेकर Sir,
Jakhar ਜੀ, ਜਾਖੜ ਜੀ, ਇੱਕ ਮਿੰਟ,
Jakhar ਸਾਹਿਬ, ਇੱਕ ਸਵਾਲ ਹੋ ਰਿਹਾ ਹੈ ਇਸ ਤੋਂ
Himachal की।
ਹਾਂਜੀ,
ਹਟ ਕੇ।
ਲਾਰੈਂਸ ਬਿਸ਼ਨੋਈ ਦੀ ਜਿਹੜੀ ਇੰਟਰਵਿਊ ਹੋਈ ਆ, ਉਹਨੂੰ ਲੈ ਕੇ।
ਪੰਜਾਬ ਦੇ- ਦੇਸ਼ ਦੇ ਅੰਦਰ ਹੈ ਸਭ ਕੁਝ। ਉਹ ਮੈਂ ਕਹਿ ਰਿਹਾ ਵੀ ਤਾਂ ਬੇਵਕੂਫ ਬਣਾ ਰਹੇ, ਚਾਹੇ ਪੰਜਾਬ ਹੈ, ਚਾਹੇ ਅ, ਚੰਡੀਗੜ੍ਹ ਕਰੇ, ਇੱਥੇ ਇਕੱਠੇ ਇਕੱਠੇ ਨਹੀਂ, ਸਭ ਇਹ ਰਲੇ ਲੋਕਾਂ ਨੂੰ ਗੁੰਮਰਾਹ ਕਰ ਰਹੇ।
ਜਾਖੜ ਸਾਹਿਬ, ਇਸ ਤੋਂ ਹਟ ਕੇ ਇੱਕ ਸਵਾਲ ਹੈ।
ਜਾਖੜ ਸਾਹਿਬ, ਬੜੇ ਸਾਰੇ ਵਿਧਾਇਕ ਨੇ ਜਿਹੜੇ ਆਪ ਦੇ ਆਪਣੀ ਸਰਕਾਰ ਤੇ ਸਵਾਲ ਚੁੱਕ ਰਹੇ ਨੇ, ਕਰਪਸ਼ਨ ਨੇ ਕੋਈ ਨਹੀਂ।